ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਲੋ ਜੀ, ਆਪਾਂ ਅੱਜ ਦਿਖਾਉਣਾ ਤੁਹਾਨੂੰ ਬੱਚੇ ਤੇ ਇੱਕ ਮਟਕੀ ਆਪਾਂ ਨੇ ਤਾਰਤੀ ਬਾਈ, ਇੱਕ ਰਹਿ ਗਈ ਮਟਕੀ, ਸਾਹਮਣੇ ਤੁਹਾਨੂੰ ਦਿਖ ਹੀ ਰਹੀ ਹੋਊਗੀ ਕਲੋਨੀ ਦੇ ਵਿੱਚ। ਤੇ ਆਪਣੇ ਉਸ ਬੱਚੇ ਸਾਰੇ ਨੀਚੇ ਨੇ, ਉਹਨਾਂ ਦਾ ਸ਼ੌਂਕ ਕਰਾਉਣਾ ਆ। ਤੇ ਆ ਚੱਲ ਰਿਹਾ ਕੂਲਰ ਹੀ, ਇੱਧਰ ਚੱਲ ਰਿਹਾ ਐਗਜ਼ੌਸਟ ਫੈਨ, ਤੁਸੀਂ ਦੇਖ ਸਕਦੇ ਹੋ ਅੰਦਰ ਹੋ ਰਿਹਾ ਚਿਲਡ ਮੋਡ ਪੂਰਾ। ਤੇ ਮੌਸਮ ਅੰਦਰ ਦਾ ਕਮਰੇ ਦਾ ਟੈਂਪਰੇਚਰ ਪੂਰਾ ਵਧੀਆ ਚਿਲਡ ਹੋ ਰਿਹਾ ਤੇ ਪੰਛੀਆਂ ਨੂੰ ਜਮੀ ਗਰਮੈਸ਼ ਨਹੀਂ ਲੱਗ ਰਹੀ, ਨਾ ਗਰਮੀ ਮੰਨ ਰਹੇ ਨੇ ਪੰਛੀ। ਆਪਾਂ ਦਿਖਾਉਣਾ ਤੁਹਾਨੂੰ ਚੱਲ ਕੇ। ਆਪਾਂ ਨਾ ਪਹਿਲਾਂ ਆਹ ਪੰਛੀਆਂ ਦਾ ਸ਼ੌਂਕ ਕਰਾਉਣਾ ਆਪਣੇ ਇੱਧਰਲਿਆਂ ਦਾ, ਜਿਹੜੇ ਆਪਣੇ ਸਾਰੇ ਮਿਕਸ ਨੇ। ਤੇ ਦੇਖੋ ਜੀ ਬਾਈ, ਸਾਰੇ ਐਨ ਐਕਟਿਵ ਬੈਠੇ ਨੇ ਤੇ ਆਨੰਦ ਲੈ ਰਹੇ ਨੇ ਕੂਲਿੰਗ ਦਾ, ਤੇ ਕੂਲਰ ਨੇ ਕੂਲਿੰਗ ਵਧੀਆ ਕਰ ਰੱਖੀ ਹੈ। ਤੇ ਜੇ ਆਪਾਂ ਇਹਦੇ ਟੈਂਪਰੇਚਰ ਲਾ ਕੇ ਦੇਖੀਏ, ਫਿਰ ਤੁਹਾਨੂੰ ਪਤਾ ਲੱਗ ਜੂਗੀ ਵੀ ਟੈਂਪਰੇਚਰ ਕੀ ਹਿਸਾਬ ਦਾ ਹੋ ਰਿਹਾ ਅੰਦਰ। ਪਰ ਜਿਹੜਾ ਆਪਾਂ ਨੇ ਇੱਧਰ ਟੈਂਪਰੇਚਰ ਲਾਇਆ, ਉਹਦੇ ਵਿੱਚ ਅੰਦਰ ਹੈਗਾ 31 ਦਾ ਟੈਂਪਰੇਚਰ ਸ਼ੋਅ ਕਰ ਰਿਹਾ, ਪਰ ਇੰਨਾ ਟੈਂਪਰੇਚਰ ਇਹ ਤੋਂ ਲੋ ਆ, ਇਸ ਤੋਂ ਵੀ ਲੋ ਆ ਬਾਈ, ਕਿਉਂਕਿ ਬਾਹਰ ਜੇ ਆਪਾਂ ਦੇਖੀਏ ਟੈਂਪਰੇਚਰ ਜ਼ਿਆਦੇ ਆ ਤੇ ਅੰਦਰ ਬਹੁਤ ਜ਼ਿਆਦਾ ਘੱਟ ਆ। ਮੇਰੇ ਹਿਸਾਬ ਨਾਲ ਅੰਦਰ ਟੈਂਪਰੇਚਰ 25 ਦਾ ਹੈਗਾ, 25 ਦਾ ਟੈਂਪਰੇਚਰ ਹੋ ਰਿਹਾ ਅੰਦਰ ਕਮਰੇ ਦਾ। ਇਹ ਥੋੜ੍ਹਾ ਜਿਹਾ ਦੂਰ ਲਾਇਆ ਹੋਇਆ ਤਾਂ ਕਰਕੇ ਨਹੀਂ ਕੂਲਿੰਗ ਦੇ ਟੈਂਪਰੇਚਰ ਦੱਸ ਰਿਹਾ। ਜੇ ਆਪਾਂ ਉਹਨੂੰ ਲਵੇ ਲਾਈਏ, ਕੂਲਰ ਦੇ ਸਾਈਡ ਲਵੇ ਰੱਖੀਏ, ਤਾਂ ਟੈਂਪਰੇਚਰ ਦੱਸਦੇ। ਵੈਸੇ ਊਂ ਵੀ 31 ਦਾ ਠੀਕ ਆਪਾਂ ਨੂੰ ਅੰਦਰ ਵੀ ਪੂਰੀ, ਅੰਦਰ ਇਹਨਾਂ ਦੇ ਆਹ ਚੀਜ਼ 'ਚ ਪੂਰਾ ਟੈਂਪਰੇਚਰ ਠੀਕ ਆ, ਮੇਨਟੇਨ ਆ ਪੂਰਾ। ਤੇ ਬਾਕੀ ਆਹ ਦੇਖੋ ਤੁਸੀਂ, ਆਪਣੇ ਪੰਛੀ ਵਿੱਚ ਬੈਠੇ ਨੇ। ਤੇ ਇੱਧਰਲੇ ਤੁਹਾਨੂੰ ਦਿਖਾਉਂਦੇ ਇਹਨਾਂ ਦਾ ਪੂਰਾ ਸ਼ੌਂਕ। ਤੇ ਆਪਾਂ ਖੋਲ੍ਹ ਲਿਆ ਇਹਨਾਂ ਦੀ ਕੁੰਡੀ ਤੇ ਕਰਿਓ ਸ਼ੌਂਕ। ਤੇ ਕੌਕਟੇਲ ਦਾ ਪੇਅਰ ਇੱਧਰ ਛੱਡਤਾ ਬਈ ਆਪਾਂ ਨੇ, ਉੱਧਰ ਥੋੜ੍ਹੀ ਜਿਹੀ ਗਰਮੈਸ਼ ਜ਼ਿਆਦਾ ਮੰਨ ਰਿਹਾ ਸੀ ਇਹ ਜੀ। ਤੇ ਪੂਰਾ ਪੇਅਰ ਹੈ, ਦੇਖੋ ਪੂਰਾ ਸੈੱਟ ਹੈ, ਬਰੀਡਿੰਗ ਪੇਅਰ ਹੈ। ਜਿਹਨੇ ਵੀਰੇ ਕਿਸੇ ਨੇ ਲੈਣਾ ਇਸ ਤਾਂ ਇੰਸਟਾਗ੍ਰਾਮ ਤੇ ਆਪਾਂ ਨੂੰ ਮੈਸੇਜ ਕਰ ਸਕਦਾ। ਇਹ ਸੇਲ ਲਈ ਹੈ ਵੀਰੇ ਇਹ, ਤੇ ਇੰਸਟਾਗ੍ਰਾਮ ਦੀ ਪ੍ਰਾਈਸ ਦੱਸਾਂਗੇ ਆਪਾਂ, ਠੀਕ ਆ ਜੀ। ਤੇ ਮੈਸੇਜ ਕਰ ਲਿਓ ਜੀ। ਬਾਕੀ ਆਪਣੇ ਕੋਈ ਸਟਾਕ 'ਚ ਵੇਚਣ ਵਾਲਾ ਹੈ ਨਹੀਂ ਬਾਈ। ਇਹ ਆਪਾਂ ਸਾਰਾ ਅਗਲੇ ਸਾਲ ਦਾ ਬਰੀਡਿੰਗ ਦਾ ਸਾਹਮਣਾ, ਬੱਚੇ ਸਾਰੇ ਪੰਛੀ ਆਪਾਂ ਨੇ ਅਗਲੇ ਸਾਲ ਇਹਨਾਂ ਦੀ ਬਰੀਡਿੰਗ ਲੈਣੀ ਆ। ਇਹਨਾਂ ਦੇ ਵਿੱਚ ਕੋਈ ਵੀ ਪੰਛੀ ਆਪਣਾ ਸੇਲ ਨਹੀਂ ਹੈਗਾ, ਇਕੱਲਾ ਕੌਕਟੇਲ ਛੱਡ ਕੇ। ਕੌਕਟੇਲ ਪੇਅਰ ਸੇਲ ਕਰਨਾ ਇਹ ਆਪਾਂ, ਤੇ ਜਿੰਨੇ ਦਾ ਲਿਆਏ ਆ ਬਾਈ ਓਨੇ ਦਾ ਹੀ ਦਵਾਂਗੇ, 1 ਰੁਪਇਆ ਨਾ ਘੱਟ ਨਾ 1 ਰੁਪਇਆ ਜ਼ਿਆਦੇ, ਠੀਕ ਹੈ ਜੀ। ਓਨੇ ਦਾ ਹੀ ਦਵਾਂਗੇ ਜਿੰਨੇ ਦਾ ਲੈ ਕੇ ਆਏ ਜੀ, ਠੀਕ ਹੈ ਜੀ। ਆਹ ਲਓ ਜੀ, ਆਪਣੇ ਸਾਰੇ ਪੰਛੀ ਤੁਸੀਂ ਚੈੱਕ ਕਰੋ ਤੇ ਕੁਆਲਿਟੀ ਤੁਸੀਂ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ, ਤੇ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਆਪਣੇ ਦੋਸਤਾਂ ਮਿੱਤਰਾਂ 'ਚ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਉਧਰਲੇ ਸੈਟਅਪ ਤੇ ਜੀ, ਤੇ ਤੁਹਾਨੂੰ ਉਹਨਾਂ ਬੱਚਿਆਂ ਦਾ ਸ਼ੌਂਕ ਕਰਾਉਣਾ ਜਿਹੜੇ ਥੱਲੇ ਉਤਰ ਆਏ, ਜਿਹੜੇ ਆਪਣੇ ਮਟਕੀ 'ਚ ਰਹਿ ਗਏ ਉਹਨਾਂ ਦਾ ਵੀ ਸ਼ੌਂਕ ਕਰਾਉਣਾ ਜੀ, ਸਾਰਿਆਂ ਦਾ ਸ਼ੌਂਕ ਕਰਾਉਣਾ ਜੀ। ਪਹਿਲਾਂ ਆਪਾਂ ਇੱਧਰ ਲਾ ਦਈਏ ਕੁੰਡੀ। ਲੋ ਜੀ, ਇਹ ਤਾਂ ਲੱਗ ਗਿਆ ਜੀ ਇੱਧਰਲਾ ਕੇਜ, ਤੇ ਹੁਣ ਚੱਲਦੇ ਆਪਾਂ ਇੱਧਰਲੇ ਕੇਜ 'ਚ। ਤੇ ਇੱਧਰਲਾ ਕੇਜ ਆਪਾਂ ਇੱਥੋਂ ਸਟਾਰਟ ਕਰਾਂਗੇ ਬਈ ਖੋਲ੍ਹਣਾ। ਤੇ ਆਪਾਂ ਥੋੜ੍ਹੀ ਜਿਹੀ ਵੀਡੀਓ ਕਰ ਲਈ ਇੱਥੋਂ ਸਟਾਪ ਜੀ।
ਜੀ। ਆਪਾਂ ਹੁਣ ਗੇਟ ਖੋਲ੍ਹ ਲਿਆ ਜੀ ਤੇ ਠੀਕ ਹੈ ਜੀ। ਲੋ ਜੀ, ਪਹਿਲਾਂ ਟਰੇ 'ਚ ਬੱਚੇ ਚੈੱਕ ਕਰੋ ਜੀ, ਦਾਣੇ ਵਾਲੀ 'ਚ। ਦੇਖੋ ਜੀ, ਬੱਚੇ ਪੂਰੇ ਹੈਲਦੀ ਨੇ ਤੇ ਸਾਰੇ ਐਕਟਿਵ ਬੱਚੇ ਨੇ ਜੀ। ਤੇ ਤਿੰਨ ਉਹ ਬੱਚੇ ਬੈਠੇ ਨੇ ਜੀ ਤੇ ਚਾਰ ਇੱਥੇ ਬੈਠੇ ਨੇ। ਲੋ ਜੀ, ਬਟੇਰਾਂ ਦਾ ਸ਼ੌਂਕ ਕਰੋ ਤੇ ਆਂਡੇ ਦੇਖੋ ਇਹਨਾਂ ਦੇ, ਆਹ ਦੇਈ ਜਾਂਦੇ ਨੇ ਆਂਡੇ। ਇੱਕ ਇੱਧਰ ਪਿਆ ਜੀ, ਦੇਖੋ ਜੀ, ਤਿੰਨ ਚਾਰ ਆਂਡੇ ਹੋਰ ਆ ਗਏ ਜੀ। ਇਹ ਆਪਾਂ ਚੱਕ ਲਾਂਗੇ ਅੱਜ ਤੇ ਇਹਨਾਂ ਨੂੰ ਬਾਹਰਲੀ ਸਾਈਡ ਟਰੇ 'ਚ ਰੱਖ ਦਾਂਗੇ, ਕੌਲੀ ਵਗੈਰਾ 'ਚ ਇੱਕ ਸਾਈਡ ਤੇ। ਜੇ ਕਿਸੇ ਵੀਰ ਨੂੰ ਆਂਡੇ ਚਾਹੀਦੇ ਨੇ ਬਟੇਰਾਂ ਦੇ, ਉਹ ਵੀ ਲਿਜਾ ਸਕਦਾ ਵੀਰੇ ਆਪਣਾ। ਉਹ ਵੀ ਬਟੇਰਾਂ ਦਾ ਪੇਅਰ ਸੇਲ ਲਈ ਆ। ਜੇ ਕਿਸੇ ਵੀਰ ਨੇ ਲੈਣਾ ਗਾ ਤਾਂ ਆਪਾਂ ਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਲਈ, ਇਹ ਵੀ ਸੇਲ ਕਰ ਦਾਂਗੇ ਜੀ, ਠੀਕ ਹੈ ਜੀ। ਆ ਲੋ ਜੀ, ਆਪਣੇ ਪੇਅਰ ਦੋ ਐਕਸਟਰਾ ਮੇਲ ਨੇ, ਇੱਕ ਪੇਅਰ ਆ, ਕਿਉਂਕਿ ਇਹ ਦੋ ਮੇਲ ਤਾਂ ਛੱਡੇ ਹੋਏ ਨੇ ਜਾਂ ਬੱਚਿਆਂ ਨੂੰ ਫੀਡਿੰਗ ਵਗੈਰਾ ਕਰਾ ਰਹੇ ਨੇ ਜੀ ਇਹ ਜਿਹੜੇ ਥੱਲੇ ਨੇ। ਤੇ ਆਹ ਕੁਝ 'ਚ ਆਪਾਂ ਦਿਖਾਉਣਾ ਜਿਹੜਾ ਆਹ ਗ੍ਰੀਨ ਦਾ ਆਪਣਾ ਪੇਅਰ ਆ ਤੇ ਆਪਣੀ ਓਪਲਾਈਨ ਦੀ ਫੀਮੇਲ ਆ ਤੇ ਨੋਨ ਓਪਲਾਈਨ ਦਾ ਮੇਲ ਆ ਗ੍ਰੀਨ 'ਚ ਹੀ ਦੇਖੋ। ਤੇ ਉਹਨਾਂ ਦੇ ਬੱਚੇ ਦਿਖਾਉਣੇ ਆ। ਇਹ ਆਪਣੇ ਸ਼ਿਫਟਿੰਗ ਵਾਲੇ ਬੱਚੇ ਨੇ ਜੀ, ਇਹਨਾਂ ਦੇ ਆਪਦੇ ਨਹੀਂ ਹੈਗੇ, ਇਹਨਾਂ ਤੋਂ ਆਪਾਂ ਪਲਵਾ ਰਹੇ ਆ ਬਸ। ਤੇ ਆਹ ਦੇਖੋ ਜੀ ਤੁਸੀਂ, ਕਰੋ ਸ਼ੌਂਕ ਇਹਨਾਂ ਦਾ। ਲਓ ਜੀ, ਆਪਾਂ ਹੁਣ ਪੂਰਾ ਸ਼ੌਂਕ ਕਰਾਉਣਾ ਤੁਹਾਨੂੰ ਇਹਨਾਂ ਦਾ, ਇੱਕ ਇੱਕ ਬੱਚਾ ਕੱਢ ਕੇ ਬਾਹਰ। ਆ ਲਓ ਜੀ ਆਪਣਾ, ਪਹਿਲਾਂ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਇਹ ਕਲੀਅਰ ਵਿੰਗ ਸਮਝ ਗਿਆ ਮੈਂ ਵੀ। ਤੇ ਥੋੜੀ ਜੀ ਹੁਣ ਇਹਨੇ ਫੇਸ ਦਾ ਕਲਰ ਦਿਖਾਇਆ ਬਈ। ਇਹ ਆਪਣਾ ਲਾਈਟ ਯੈਲੋ ਫੇਸ ਆ ਤੇ ਹਲੇ ਫੇਸ ਪੂਰਾ ਲਾਈਟ ਆ ਇਹਦਾ। ਹਲੇ ਵੀਡੀਓ 'ਚ ਨਹੀਂ ਪਤਾ ਲੱਗ ਰਿਹਾ, ਲਾਈਵ ਜਦੋਂ ਮੈਂ ਲਾਈਵ ਦੇਖ ਰਿਹਾ ਉਦੋਂ ਪਤਾ ਲੱਗਦਾ ਬਹੁਤ ਜ਼ਿਆਦਾ ਆ। ਕਰੀਮ ਸਾਈਡਿੰਗ ਹੈ ਹਲਕੀ ਜੀ। ਇਹ ਆਪਣਾ ਊਂ ਤਾਂ ਰੇਨਬੋ 'ਚ ਆ ਗਿਆ, ਪਰ ਇਹ ਕਲੀਅਰ ਵਿੰਗ ਹੀ ਵੱਜੂਗਾ ਵੀਰੇ ਇਹ, ਠੀਕ ਹੈ ਜੀ। ਤੇ ਆਪਣੇ ਲਵੇ ਇਹ ਕਲਰ ਨਿਕਲਿਆ ਆਪਣਾ, ਇਹ ਆਪਣਾ ਹੈਗਾ ਵੋਲਟ ਕਲਰ, ਠੀਕ ਹੈ ਜੀ। ਬਹੁਤ ਸੋਹਣਾ ਕਲਰ ਹੈ ਜੀ। ਇਹ ਡਾਰਕ ਬਣੂਗਾ ਜੀ ਅੱਗੇ ਜਦੋਂ ਅਡਲਟ ਹੋ ਜਾਊਗਾ। ਤੇ ਹੁਣ ਆ ਲਓ ਜੀ, ਆ ਲਓ ਜੀ, ਇਹਦੀ ਭੈਣ ਦਿਖਾਉਣੇ। ਓਏ ਬਸ ਬਸ ਖੜ ਜਾ। ਆ ਲਓ ਜੀ, ਆਪਣੀ ਕਲੀਅਰ ਵਿੰਗ ਦੀ ਤੇ ਮੂਵ ਕਲਰ, ਮੂਵ ਕਹਿ ਗਿਆ ਸੌਰੀ, ਜਾਮਣੀ ਕਲਰ ਥੱਲੋਂ ਜੀ। ਤੇ ਆਪਾਂ ਗ੍ਰੇ ਵੀ ਕਲਰ ਕਹਿ ਸਕਦੇ ਹਾਂ ਇਹਨੂੰ, ਗ੍ਰੇ ਵੀ ਕਹਿੰਦੇ ਨੇ ਵੈਸੇ, ਵੈਸੇ ਤਾਂ ਜਾਮਣੀ ਕਲਰ ਹੈ ਜੀ। ਦੇਖੋ ਵਿੱਚੋਂ ਜਾਮਣੀ ਕਲਰ ਹੈ ਜੀ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੀ ਮੈਨੂੰ ਲੱਗਦਾ ਮੇਲ ਬਣੂਗਾ ਤੇ ਬਹੁਤ ਸੋਹਣਾ ਮੇਲ ਬਣੂਗਾ ਇਹ ਵੀ ਮੈਨੂੰ ਲੱਗਦਾ। ਆਹ ਦੇਖੋ ਜੀ, ਤੇ ਕੁਆਲਿਟੀ ਬੱਚਿਆਂ ਦੀ ਵਧੀਆ ਆਈ ਹੈ ਜੀ। ਤੇ ਆਹ ਤੁਹਾਨੂੰ ਉਰੇ ਛੱਡ ਕੇ ਦਿਖਾਉਣਾ ਜੀ, ਦੇਖੋ ਦੋਵੇਂ ਬੱਚਿਆਂ ਦੀ ਕੁਆਲਿਟੀ ਵਧੀਆ ਹੀ ਹੈ। ਜਿਹੜੇ ਇਹਦੇ ਭੈਣ ਭਾਈ ਹੋਰ ਸੀ ਜੀ, ਉਹ ਦੋ ਬੱਚੇ ਉਹਨਾਂ ਦੇ ਡੈੱਡ ਹੋ ਗਏ ਜੀ, ਡੈਥ ਹੋ ਗਈ ਵਿਚਾਰਿਆਂ ਦੀ, ਉਹ ਤਾਂ ਮਰ ਗਏ ਜੀ, ਠੀਕ ਹੈ ਜੀ। ਤੇ ਇੱਕ ਬੱਚਾ ਆ ਵੀ ਕਮਜ਼ੋਰ ਹੈ ਜੀ, ਇਹ ਵੀ ਮੈਨੂੰ ਮੁਸ਼ਕਿਲ ਲੱਗਦਾ ਜੀ ਬਚੂਗਾ। ਬਾਕੀ ਆਪਾਂ ਨੇ ਇਹਨੂੰ ਫੀਡਿੰਗ ਵਗੈਰਾ ਕਰਾ ਰੱਖਿਆ। ਮਿੱਠਾ ਆਪਾਂ ਜਿਹੜੀਆਂ ਪੈਰਾਂ ਦੇ ਲੱਗ ਰਹੇ ਨੇ, ਇਹ ਵੀ ਆਪਾਂ ਤਾਰ ਦਾਂਗੇ ਜੀ।
ਠੀਕ ਹੈ ਜੀ। ਇਹ ਬੱਚਾ ਫਾਇਦੀ ਬੱਚੇ, ਇਹ ਵੀ ਆਪਣਾ ਕਲੀਅਰ ਵਿੰਗ ਚੋਂ ਆਇਆ ਸੀ ਜੀ। ਬਹੁਤ ਸੋਹਣਾ ਬੱਚਾ ਬਣਦਾ ਜੀ ਇਹ, ਜੇ ਬਚ ਜਾਂਦਾ। ਬਾਕੀ ਰੱਬ ਦੇ ਆਸਾਂ ਨੇ, ਜੇ ਬਚ ਜੇ, ਪਰਮਾਤਮਾ ਮਿਹਰ ਕਰੇ। ਬਾਕੀ ਤੁਹਾਨੂੰ ਦੱਸਿਆ ਜੀ, ਬੁਰੀ ਨਜ਼ਰਾਂ ਤੋਂ ਹੁੰਦਾ ਹੀ ਹੈ ਕੰਮ ਜੀ। ਬੁਰੀ ਨਜ਼ਰਾਂ ਤੋਂ ਤੁਹਾਨੂੰ ਪਤਾ ਪੱਥਰਾਂ ਨੂੰ ਵੀ ਪਾੜ ਦਿੰਦੀਆਂ ਨੇ, ਇਹ ਤਾਂ ਫਿਰ ਵੀ ਆਪਣੇ ਇੱਕ ਛੋਟੇ ਜਿਹੇ ਨੰਨੀ ਸੀ ਜਾਨਾਂ ਨੇ ਜੀ। ਤੇ ਰੱਬ ਮਿਹਰ ਕਰੇ। ਤੇ ਇਹ ਆਪਣਾ ਇਹ ਲਾ ਲਓ ਤੁਸੀਂ ਕਲੀਅਰ ਵਿੰਗ ਤੇ ਗ੍ਰੇ ਟਾਈਪ ਜਿਹਾ ਕਲਰ ਤੀ ਇਹਦਾ ਬੱਚੇ ਦਾ, ਕਿਉਂਕਿ ਲਾਈਵ 'ਚ ਮੈਂ ਦੇਖ ਸਕ ਰਿਹਾ। ਤੇ ਆਪਾਂ ਵਿੱਚ ਹੀ ਰੱਖਦੇ ਇਹਨਾਂ ਨੂੰ, ਬਾਅਦ 'ਚ ਆਪਾਂ ਇਹਦੀ ਬਿੱਠ ਉਤਾਰਾਂਗੇ ਪੈਰ ਤੋਂ ਪਿਆਰ ਨਾਲ ਹੁਣ ਤਾਂ। ਤੇ ਇਹਨਾਂ ਨੂੰ ਵੀ ਆਪਾਂ ਵਿੱਚ ਰੱਖ ਦਿੰਨੇ ਜੀ। ਤੇ ਦੂਜਾ ਬੱਚਾ ਵੀ ਆਪਾਂ ਫੜ ਲਈਏ। ਆ ਲਓ ਜੀ, ਦੂਜਾ ਬੱਚਾ ਵੀ ਆਪਾਂ ਵਿੱਚ ਰੱਖ ਦਿੰਨੇ ਜੀ। ਲਓ ਜੀ, ਇਹ ਆਪਣੇ ਬੱਚੇ ਹੁਣ ਬਸ ਇਹ ਇੱਥੇ ਪਲ ਜਾਣਗੇ ਜੀ। ਨਿਚਲੇ ਬੱਚੇ ਦੇਖੋ ਜੀ, ਹੁਣ ਤੁਹਾਨੂੰ ਇਹਨਾਂ ਦਾ ਵੀ ਇਕੱਲੇ ਆਹ ਲੰਡਾ ਕਰਤਾ ਜੀ, ਲੰਡਾ ਹੋ ਗਿਆ ਵਿਚਾਰਾ। ਇਹਨੇ ਪੂੰਛ ਪਾਸ ਕੀਤੀ ਸੀ ਕਿਸੇ ਨੇ, ਵੈਸੇ ਹੀ ਹੋ ਗਿਆ ਜੀ, ਨਹੀਂ ਝੜ ਗਈ ਪੂੰਛ। ਤੇ ਬੱਚਾ ਬਹੁਤ ਸੋਹਣਾ ਜੀ ਇਹ। ਉਹ ਭੱਜ ਗਿਆ। ਆ ਲਓ ਜੀ, ਆਪਣੇ ਆ ਬੱਚੇ ਵੀ ਬਹੁਤ ਸੋਹਣੇ ਨੇ। ਤੇ ਆਹ ਦੇਖੋ ਜੀ ਆਪਣਾ, ਇਹ ਆਪਣੇ ਕਲੀਆਂ ਝਾੜ ਗਏ ਸੀ ਬੱਚੇ, ਇਹ ਕੁੰਜੇ ਦੇ ਵਿੱਚ ਹੀ ਝਾੜ ਗਏ ਸੀ ਕਲੀਆਂ। ਤੁਹਾਨੂੰ ਪਤਾ ਹੀ ਹੈ, ਇਹ 'ਚ ਆਪਣੇ 'ਚ ਥੋੜ੍ਹੀ ਜਿਹੀ ਬਲੱਡ ਲਾਈਨ ਦੀ ਇਸ਼ੂ ਪੈਂਦਾ ਹੀ ਪੈਂਦਾ। ਇਹੀ ਕਾਰਨ ਹੁੰਦਾ ਬਲੱਡ ਲਾਈਨ ਦਾ ਹੀ। ਦੇਖੋ, ਇਹ ਬਲੱਡ ਕਾਰਨ ਜਦੋਂ ਸੇਮ ਭੈਣ ਭਾਈ ਆਪਾਂ ਜੋੜਾ ਲਾ ਦਈਏ, ਉਹਨਾਂ ਦੇ ਬੱਚੇ ਹੈ ਜਿਹੇ ਆਉਂਦੇ ਨੇ। ਇਹ ਆਪਣੇ ਲਵੇ ਐਵੇਂ ਤਾਂ ਹੀ ਦੋਵੇਂ ਬੱਚੇ ਹੈ ਜਿਹੇ ਆਏ ਨੇ, ਉਹ ਬੈਠਾ, ਇੱਕ ਇਹ ਬੈਠਾ, ਭੈਣ ਭਾਈ ਦਾ ਜੋੜਾ ਲੱਗ ਗਿਆ ਸੀ ਤੇ ਤਾਂ ਕਰਕੇ ਹੈ ਜਿਹੇ ਬੱਚੇ ਆਏ ਨੇ। ਆਹ ਬੱਚੇ ਸਹੀ ਆਏ ਨੇ, ਗ੍ਰੀਨ ਸਹੀ ਆਏ ਨੇ ਤੇ ਉਹ ਦੋਵੇਂ ਬੱਚੇ ਸਹੀ ਆਏ ਨੇ। ਉਹ ਯੈਲੋ, ਜਿਹੜੇ ਯੈਲੋ, ਇੱਕ ਪਾਈਡ, ਇੱਕ ਆਪਣਾ ਨੋਨ ਓਪਲਾਈਨ, ਗ੍ਰੀਨ ਚੋਂ ਸਿਰੀ ਚੋਂ ਯੈਲੋ ਸ਼ਾਈਨਿੰਗ ਦਿਖ ਰਹੀ, ਉੱਪਰ ਯੈਲੋ ਟਾਈਪ ਆ, ਬਹੁਤ ਸੋਹਣਾ ਬੱਚਾ ਉਹ ਵੀ। ਤੇ
ਲੋ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੀ ਵੀਡੀਓ 'ਚ ਫਿਰ ਮਿਲਾਂਗੇ ਨਵੇਂ ਟੌਪਿਕ ਦੇ ਨਾਲ। ਤਬ ਤੱਕ ਬਾਏ ਬਾਏ ਦੋਸਤੋ।